Ludhiana ਦੇ ਗਲਾਡਾ ਦਫ਼ਤਰ ਬਾਹਰ ਸ਼੍ਰੋਮਣੀ ਅਕਾਲੀ ਦਲ ਦੇ ਧਰਨੇ ਦੇ ਵਿੱਚ ਜਿੱਥੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਪਹੁੰਚੇ, ਤਾਂ ਉੱਥੇ ਹੀ ਭਾਜਪਾ ਦੇ ਆਗੂ ਟੀਟੂ ਬਾਣੀਏ ਵੱਲੋਂ ਵੀ ਵੱਖਰਾ ਪ੍ਰਦਰਸ਼ਨ ਕੀਤਾ ਜਾ ਰਿਹਾ। ਦੱਸਦੇ ਕਿ ਟੀਟੂ ਬਾਣੀਏ ਨੇ ਬੈਂਡ ਵਾਜੇ, ਹੱਥਾਂ ਦੇ ਵਿੱਚ ਤਾਲੇ ਫੜ ਕੇ ਸੂਬਾ ਸਰਕਾਰ ਖਿਲਾਫ ਵਿਰੋਧ ਪ੍ਰਗਟ ਕੀਤਾ ਹੈ। ਉਹਨਾਂ ਕਿਹਾ ਕਿ ਕਿਸਾਨ ਆਪਣੀ ਜ਼ਮੀਨ ਨੂੰ ਨਹੀਂ ਜਾਣ ਦੇਣਗੇ। ਉਹਨਾਂ ਕਿਹਾ ਕਿਸਾਨਾਂ ਦੀਆਂ ਜ਼ਮੀਨਾਂ ਦੇ ਮਾਮਲੇ ਵਿੱਚ ਸਰਕਾਰ ਨੂੰ ਵੀ ਅਜਿਹਾ ਰੁਖ ਅਖਤਿਆਰ ਨਹੀਂ ਕਰਨਾ ਚਾਹੀਦਾ।
ਬਣਿਆ ਜੀ ਅੱਜ ਜਿਹੜਾ ਤਾਲੇ ਲਾਉਣ ਪਹੁੰਚੇ, ਇੱਕ ਪਾਸੇ
ਇੱਕ ਪਾਸੇ ਅਕਾਲੀ ਦਲ, ਦੂਜੇ ਪਾਸੇ ਬੀਜੇਪੀ, ਗਲਾਡਾ ਦਫ਼ਤਰ ਪਹੁੰਚੇ ਹੋ।
ਸਭ ਤੋਂ ਪਹਿਲਾਂ ਟੀਟੂ ਬਾਣੀਏ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਟੀਟੂ ਬਾਣੀਏ ਤੇ ਸੁਖਬੀਰ ਬਾਦਲ ਦੀ ਤਰੀਕ ਇੱਕੋ ਹੀ ਹੋਊਗੀ ਨਾ, ਸਾਨੂੰ ਨਹੀਂ ਪਤਾ ਲੱਗਿਆ, ਚਲੋ ਕੋਈ ਗੱਲ ਨਹੀਂ ਆ, ਉਹਨਾਂ ਦਾ ਧੰਨਵਾਦ ਵੀ ਕਰਦੇ ਆ ਕਿਉਂਕਿ ਮੋਰਚਾ ਇੱਕੋ ਹੀ ਆ। ਤੁਸੀਂ ਸੋਚ ਲਓ ਵੀ ਮੈਂ ਸੁਖਬੀਰ ਬਾਦਲ ਦੇ ਧਰਨੇ 'ਚ ਆਇਆ ਵਾਂ, ਜਾਂ ਸੋਚ ਲਓ ਵੀ ਸੁਖਬੀਰ ਬਾਦਲ ਟੀਟੂ ਬਾਣੀਏ ਦੇ ਧਰਨੇ 'ਚ ਆਇਆ। ਅਸੀਂ ਅੱਜ ਜਿੰਦੇ ਲੈ ਕੇ ਆਏ ਆ, ਜਿੰਦੇ ਲੈ ਕੇ ਆਏ ਆ ਕਿਉਂਕਿ ਗਲਾਡਾ ਪਹਿਲਾਂ ਵੀ ਕੋਈ ਕੰਮ ਨਹੀਂ ਹੁੰਦੇ ਕਰਾ, ਪਹਿਲਾਂ ਵੀ ਇੱਥੇ ਐਨਓਸੀ ਨਹੀਂ ਮਿਲਦੀਆਂ, ਪਹਿਲਾਂ ਵੀ ਬਥੇਰੀਆਂ ਕੰਪਲੇਂਟਾਂ ਨੇ ਕਰਾ। ਅਸੀਂ ਅੱਜ ਜਿੰਦੇ ਲੈ ਕੇ ਆਏ ਆ ਕਿਉਂਕਿ ਜਿਹੜਾ ਕਿਸਾਨ ਹੈਗਾ ਵਾ ਉਹਨਾਂ ਦੀ ਆਵਾਜ਼ ਲੈ ਕੇ ਅਸੀਂ ਬੈਂਡ ਬਾਜੇ ਲੈ ਕੇ ਆਏ ਆ। ਮੈਂ ਵੀ ਸਰਕਾਰਾਂ ਦਾ ਮੈਲ ਕੱਢਦੀ ਕੰਨਾਂ ਦਾ, ਜੇ ਨਾ ਨਿਕਲੇ ਬੈਂਡ ਬਾਜਿਆਂ ਨਾਲ, ਸਾਡੇ ਕੋਲ ਦਵਾਈ ਵੀ ਹੈਗੀ ਆ, ਬਹੁਤ ਵਧੀਆ ਦਵਾਈ ਆ, ਇਹਨਾਂ ਦੇ ਕੰਨਾਂ ਦੇ ਵਿੱਚ ਪਾਵਾਂਗੇ, ਭਗਵੰਤ ਮਾਨ ਦੇ ਕੰਨਾਂ 'ਚ ਪਾਵਾਂਗੇ ਤੇ ਮੈਲ ਨਿਕਲੂਗਾ, ਲੋਕਾਂ ਦੀ ਆਵਾਜ਼ ਸੁਣੀ ਜਾਊਗੀ। ਜਿਹੜਾ ਕਿਸਾਨ ਆ, ਉਹ ਜਿਹੜਾ ਕਿਸਾਨ ਹੈਗਾ ਵਾ ਉਹ ਖੱਤਿਆਂ ਦਾ ਰਾਜਾ ਹੁੰਦਾ ਵਾ। ਜਦੋਂ ਦੁਪੱਟਾ ਬੰਨ੍ਹ ਕੇ ਪਰਨਾ ਪਾ ਕੇ ਜਦੋਂ ਨਿਕਲਦਾ ਵਾ, ਉਹਨੂੰ ਖੇਤਾਂ ਦਾ ਰਾਜਾ ਕਹਿੰਦੇ ਆ। ਪਰ ਆ ਭਿਖਾਰੀ ਬਣਾਉਣ ਨੂੰ ਫਿਰਦੇ ਆ, ਕਹਿੰਦੇ ਦੁਕਾਨ ਦੇ ਦਾਂਗੇ, ਪਲਾਟ ਦੇ ਦਾਂਗੇ। ਮੈਂ ਪੁੱਛਣਾ ਚਾਹੁੰਦਾ ਵਾਂ ਤੁਹਾਡੇ ਮਾਧਿਅਮ ਰਾਹੀਂ, ਦੁਕਾਨ 'ਚੋਂ ਕਿਸਾਨ ਕੀ ਵੇਚੂਗਾ? ਮੂੰਗੀ ਵੇਚੂਗਾ ਜਾਂ ਮੂੰਗਫਲੀ ਵੇਚੂਗਾ ਜਾਂ ਪਿਆਜ਼ ਵੇਚੂਗਾ? ਕੀ ਕਰੂਗਾ ਦੁਕਾਨਦਾਰੀ ਕਰਕੇ ਉਹ ਕਰਾ? ਤੇ ਮੈਂ ਇਹਨਾਂ ਨੂੰ ਕਹੀ ਜਾਂਦਾ ਖਸਤਾ ਦੀ ਖੇਤੀ ਕਰਾ ਦਿਓ, ਪਰ ਜ਼ਮੀਨਾਂ ਖੋਹਣ ਤੇ ਆ ਗਏ ਕਰਾ। ਇਸ ਕਰਕੇ ਟੀਟੂ ਬਾਣੀਆਂ ਇਹਦਾ ਵਿਰੋਧ ਕਰਦਾ ਵਾ ਤੇ ਟੀਟੂ ਬਾਣੀਆਂ ਪੂਰਾ ਕਹਿ ਰਿਹਾ ਵਾ ਵੀ ਜੇ ਹੁਣ ਵੀ ਆ ਨਾ ਮੰਨੇ, ਟੀਟੂ ਬਾਣੀਆਂ ਵੱਡੇ ਵੱਡੇ ਸੱਪ ਕੱਢੂਗਾ, ਇਹਨੂੰ ਕੱਢਣੇ ਆਉਂਦੇ ਆ ਸੱਪ।
ਹੁਣ ਤਾਲੇ ਲੈ ਕੇ ਆਏ, ਬੈਂਡ ਵਾਜੇ ਲੈ ਕੇ?
ਤਾਲੇ ਲਾ ਕੇ ਆਏ ਤਾਂ ਮੈਂ ਕਿਹਾ ਵੀ ਅਫਸਰ ਬਾਹਰ ਕੱਢ ਦੋ ਤੁਸੀਂ ਕਿਰਾ, ਫੇਰ ਕਹੋਗੇ ਬੰਦੀ ਬਣਾ ਲਏ ਜੀ, ਪਰਚਾ ਪਾਉਂਗੇ, ਕਿਉਂਕਿ ਪਰਚੇ ਤਾਂ ਇਹਨਾਂ ਨੇ ਸਾਡੇ ਤੇ ਵੀ ਜਿੰਦੇ ਫੇਰੀ ਲਾਵਾਂਗੇ ਜੀ, ਹੁਣ ਕਹਿਣਗੇ ਜੀ ਬੰਦੀ ਬਣਾ ਲਏ ਜੀ।
ਬਾਹਰ ਕੱਢਣੇ ਜੀ।
ਹੁਣ ਪੁਲਿਸ ਅਧਿਕਾਰੀਆਂ ਨਾਲ ਕੋਈ ਗੱਲਬਾਤ ਹੋਈ ਹੈ?
ਉਹ ਕਹਿੰਦੇ ਕੋਈ ਗੱਲ ਨਹੀਂ, ਕਹਿੰਦੇ ਕੰਮ ਕਰਦੇ ਆ, ਕਹਿੰਦੇ ਕੱਢ ਦਿੰਦੇ ਆ ਬਾਹਰ। ਮੈਂ ਕਿਹਾ ਜੀ ਮੈਂ ਪਰਚਾ ਤਾਂ ਕਟਾਉਣਾ ਨਹੀਂ, ਕਿਉਂਕਿ ਆ ਮੈਨੂੰ ਫਸਾਉਣ ਨੂੰ ਫਿਰਦੇ ਆ, ਮੈਨੂੰ ਜੇਲ੍ਹ ਯਾਤਰਾ ਦਿੱਤੀ ਜਾਵੇ, ਪਰ ਮੈਂ ਜਿੰਦੇ ਲਾ ਕੇ ਜਾਊਂਗਾ।
ਲਾਣ ਦੇਣਗੇ ਜਿੰਦੇ?
ਲਾਉਣ ਸਾਡੀ ਪ੍ਰਾਪਰਟੀ ਆ ਯਾਰ, ਸਰਕਾਰੀ ਚੀਜ਼ ਆ ਕਰਾਂ, ਸਾਡੇ ਟੈਕਸ ਪੈਸੇ ਨਾਲ ਚੱਲਦੀ ਆ। ਜੋ ਕੰਮ ਹੀ ਨਹੀਂ ਇੱਥੇ ਹੁੰਦਾ, ਪੁੱਠੇ ਸਿੱਧੇ ਕਾਨੂੰਨ ਪਾਸ ਕਰੀ ਜਾਂਦੇ ਆ, ਨੋਟੀਫਿਕੇਸ਼ਨ ਕਰੀ ਜਾਂਦੇ ਆ। ਕਹਿੰਦੇ 24,311 ਕਿੱਲਾ, 24,311 ਕਿੱਲਾ ਨਹੀਂ ਆ, ਆ ਵੱਧ ਕਿੱਲਾ ਵਾ।
ਹੁਣ ਤੁਹਾਡੀ ਭਾਈਵਾਲ ਪਾਰਟੀ ਸੁਖਬੀਰ ਬਾਦਲ ਜੀ ਪਹੁੰਚੇ।
ਚਲੋ ਕੋਈ ਗੱਲ ਨਹੀਂ, ਸਾਡਾ ਕਿਤੇ ਗੱਠਜੋੜ ਰਿਹਾ ਵਾ, ਜਿਹੜਾ ਇਸ ਮੁੱਦੇ ਤੇ ਬੋਲਦਾ, ਅਸੀਂ ਸਾਰਿਆਂ ਦਾ welcome ਕਰਦੇ ਹਾਂ, ਸਾਰਿਆਂ ਨੂੰ ਜੀ ਆਇਆਂ।
ਸਰਕਾਰ ਕਹਿੰਦੀ ਪਾਲਿਸੀ ਵਧੀਆ, ਕਹਿੰਦੇ ਕਿਸਾਨ ਸਾਰੇ ਖੁਸ਼ ਨੇ।
ਕੋਈ ਖੁਸ਼ ਨਹੀਂ ਹੈ ਜੀ ਕਿਸਾਨ।
ਕਹਿੰਦੇ ਵਿਰੋਧੀ ਇਹਨੂੰ।
ਦੇਖੋ ਮੇਰੀ ਗੱਲ ਸੁਣੋ, ਕਲੋਨੀਆਂ ਦੇ ਵਿੱਚ ਜਦੋਂ ਤੁਸੀਂ ਮਕਾਨ ਲੈਂਦੇ ਹੋ, 15-20 ਹਜ਼ਾਰ ਤਾਂ ਗਰੀਬ ਨੂੰ ਹੀ ਪੈ ਜਾਂਦਾ। ਜੇ ਆਹ ਕੰਮ ਹੋ ਗਿਆ, ਮੀਡੀਅਮ ਬੰਦਾ ਵੀ ਮਾਰਿਆ ਜਾਊਗਾ, ਗਰੀਬ ਬੰਦਾ ਵੀ ਮਾਰਿਆ ਜਾਊਗਾ। ਚਫੇਰਾ ਦਿੱਲੀ ਵਾਲੇ ਉੱਥੋਂ ਆ ਕੇ ਇੱਥੇ ਮਕਾਨ ਲੈਣਗੇ ਜੀ, ਇੱਥੇ ਹੋਰ ਕੱਖ ਨਹੀਂ ਹੋਣਾ। ਸਾਡੀ ਸਰਦਾਰੀ ਜਿਹੜੀ ਹੈਗੀ ਆ ਆਹੀ ਆ। ਲੁਧਿਆਣੇ ਦਾ ਜਿਹੜਾ ਮਾਨ ਹੈਗਾ ਵਾ, ਪਿੰਡ ਆ ਗਏ, ਸ਼ਹਿਰ ਆ ਗਏ, ਆਹ ਆ ਗਿਆ, ਆਹ ਆ ਗਿਆ, ਦੁਕਾਨ ਆ ਗਈ, ਆਹ ਆ ਗਿਆ, ਆਹ ਕੰਮ।
ਬਾਜੇ ਲਿਆਉਣ ਦਾ ਮਤਲਬ ਕੀ ਅੱਜ?
ਅੱਛਾ ਟੀਟੂ ਬਾਣੀ
ਮੈਲ ਕੱਢਣ ਆਇਆ ਇਹਨਾਂ ਦੇ ਕੰਮ ਕਰਨ ਸੀ ਨਾ, ਉਹਨੂੰ ਜਗਾਉਣ ਵਾਸਤੇ ਬਥੇਰਾ ਤੰਦ ਪਿੱਟਣੇ ਪਏ ਸੀਗੇ।
ਅੱਛਾ
ਆਹੀ ਗੱਲਬਾਤ ਆ, ਭਗਵੰਤ ਮਾਨ ਨੂੰ ਜਗਾਉਣ ਵਾਸਤੇ ਬਥੇਰੇ ਤੰਦ ਸੀ ਉਹ ਵੀ।
ਟੀਟੂ ਜੀ, ਟੀਟੂ ਜੀ, ਬਾਕੀ ਲੀਡਰਸ਼ਿਪ ਤੁਸੀਂ ਇਕੱਲੇ ਹੋ ਮਤਲਬ?
ਬਈ ਲੀਡਰਸ਼ਿਪ ਦੀ ਗੱਲਬਾਤ ਨਹੀਂ ਹੁੰਦੀ। ਆਹ ਧਰਨਾ ਟੀਟੂ ਬਾਣੀਆਂ ਦਾ ਵਾ ਕਰਾ ਪਾਰਟੀ ਵਜੋਂ ਜਦੋਂ ਹੁੰਦਾ ਉਦੋਂ ਇਕੱਠ ਵੀ ਕਰਦੇ ਆ। ਆਹ ਪਰਨਾ ਮੈਂ ਤਾਂ ਪਾਇਆ ਵਾ, ਮੈਂ ਕਿਹਾ ਤੁਸੀਂ ਖਬਰਾਂ ਬਣਾ ਦੇਣੀਆਂ ਨੇ ਵੀ ਟੀਟੂ ਬਾਣੀਆਂ ਨੇ ਸੁਖਬੀਰ ਬਾਦਲ ਜੁਆਇਨ ਕਰ ਲਿਆ, ਠੀਕ ਨੇ ਗੱਲ। ਇਸ ਕਰਕੇ ਤਾਂ ਨਿਸ਼ਾਨੀ ਲਾਈ ਹੈ ਕਿ ਮੈਂ ਬੀਜੇਪੀ ਦਾ ਵਾਂ। ਮੈਂ ਰਵਨੀਤ ਬਿੱਟੂ ਨੂੰ ਪਾਉਣ ਦੀ ਖਾਤਰ ਆਪਦਾ ਘਰ ਬਰਬਾਦ ਕਰਤਾ, ਉਹਦੇ ਖਿਲਾਫ ਤਿੰਨ ਤਿੰਨ ਚੋਣਾਂ ਲੜੀਆਂ ਨੇ, ਉਹਨੂੰ ਪਾਉਣ ਵਾਸਤੇ ਮੈਂ ਬਹੁਤ ਕੁਝ ਖੋਇਆ ਵਾ। ਹੁਣ ਰਵਨੀਤ ਬਿੱਟੂ ਦੇ ਮੋਢਿਆਂ ਤੇ ਹੀ ਟੀਟੂ ਬਾਣੀ ਜਾਊਗਾ।
ਪਰਨਾ ਤਾਂ ਮਾਨ ਸਾਹਿਬ ਵਾਲਾ ਵੀ ਪਾਇਆ ਯਾਰੀ ਨਵਾ।
ਨਹੀਂ ਨਹੀਂ, ਮਾਨ ਸਾਹਿਬ ਨੇ ਇੱਕ ਠੇਕਾ ਲੈ ਲਿਆ ਇਹਨੇ, ਮਾਨ ਸਾਹਿਬ ਨੇ ਠੇਕਾ ਲੈ ਲਿਆ। ਆਹ ਸਾਡੇ ਨਿਸ਼ਾਨ ਆ ਸਾਡਾ ਭਗਤ ਸਿੰਘ ਦਾ।
Ludhiana Live ਲਈ ਸੁਰਿੰਦਰ ਸੋਨੀ ਦੀ ਰਿਪੋਰਟ।